ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸਭ ਠੀਕ ਠਾਕ ਹੋਈ? ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਅੱਜ ਬਣਾਉਣ ਜਾ ਰਹੇ ਹਾਂ ਜੀ ਸ਼ਾਹੀ ਪਨੀਰ, ਤੇ ਇਸ ਵਾਸਤੇ ਜੀ ਆਪਾਂ ਲਿਆ ਜਿਹੜਾ ਸਮਾਨ ਉਹ ਤੁਹਾਨੂੰ ਦਿਖਾਉਨੇ ਆ। ਕੜਾਹੀ ਜੀ ਆਪਾਂ ਰੱਖ ਲਈ ਗਰਮ। ਇਹਦੇ ਵਿੱਚ ਜੀ ਆਪਾਂ ਪਹਿਲਾਂ ਨਾ ਸੁੱਕੇ ਮਸਾਲੇ ਨੇ ਜਿਹੜੇ ਸਾਰੇ, ਇਹਨਾਂ ਨੂੰ ਥੋੜਾ ਜਿਹਾ ਸੇਕ ਲਵਾਵਾਂਗੇ। ਇੱਕ ਤਾਂ ਆਪਾਂ ਲਿਆ ਹੈਗਾ ਜੀ ਇਹ ਜੀਰਾ, ਤੇ ਤਿੰਨ ਲਏ ਨੇ ਜੀ ਆਪਾਂ ਲੌਂਗ, ਨਾਲ ਲਈਆਂ ਨੇ ਜੀ ਤਿੰਨ ਇਲਾਇਚੀਆਂ ਦੇ ਦਾਣੇ, ਤੇ ਇਧਰ ਲਏ ਨੇ ਜੀ ਆਪਾਂ ਚਾਰ ਬਦਾਮ। ਹੁਣ ਆਪਾਂ ਇਹ ਸਾਰੇ ਸਮਾਨ ਨੂੰ ਨਾ ਜੀ ਥੋੜਾ ਸੇਕ ਲਵਾਵਾਂਗੇ, ਤੇ ਉਸ ਤੋਂ ਬਾਅਦ ਨਾ ਜੀ ਆਪਾਂ ਜਿਹੜੀ ਗ੍ਰੇਵੀ ਤਿਆਰ ਕਰਨੀ ਆ, ਉਹਦੇ ਵਿੱਚ ਹੀ ਪਾ ਕੇ ਇਹਨੂੰ ਨਾਲ ਮਿਕਸੀ ਵਿੱਚ ਗ੍ਰਾਈਂਡ ਕਰ ਦਿਆਂਗੇ। ਇਹਨਾਂ ਨੂੰ ਥੋੜਾ ਜਿਹਾ ਸੇਕ ਲੱਗ ਗਿਆ ਜੀ, ਆਪਾਂ ਕੱਢਦੇ ਹਾਂ ਬਾਹਰ। ਸਮਾਨ ਲਿਆ ਹੈਗਾ ਜੀ ਜਿਹੜਾ ਗ੍ਰੇਵੀ ਬਣਾਉਣ ਵਾਸਤੇ, ਉਹਦੇ ਵਾਸਤੇ ਲਏ ਨੇ ਜੀ ਆਪਾਂ 10 ਤਾਂ ਪਿਆਜ਼ ਲਏ ਨੇ ਵੱਡੇ ਛੋਟੇ, ਤੇ 30 ਕਲੀਆਂ ਲਈਆਂ ਨੇ ਜੀ ਘੱਟੋ ਘੱਟ ਲਸਣ, ਤੇ ਨਾਲ ਲਈਆਂ ਨੇ ਜੀ ਆਪਾਂ ਤਿੰਨ ਹਰੀ ਮਿਰਚ, ਨਾਲ ਲਏ ਨੇ ਜੀ ਆਪਾਂ ਤਿੰਨ ਟਮਾਟਰ। ਤੇ ਹੁਣ ਆਪਾਂ ਇਸ ਨੂੰ ਪਹਿਲਾਂ ਹੀ ਗ੍ਰਾਈਂਡ ਕਰਦੇ ਹਾਂ ਮਿਕਸੀ ਦੇ ਵਿੱਚ। ਗ੍ਰਾਈਂਡ ਕਰਨ ਤੋਂ ਬਾਅਦ ਜੀ ਫਿਰ ਆਪਾਂ ਇਹਦੀ ਗ੍ਰੇਵੀ ਤਿਆਰ ਕਰਾਂਗੇ। ਮਸਾਲਾ ਸੀਗਾ ਜੀ ਜਿਹੜਾ ਆਪਾਂ ਉਹ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਰੱਖ ਲਿਆ ਜੀ, ਗ੍ਰੇਵੀ ਸਾਰੀ ਤਿਆਰ ਕਰ ਲਈ ਆਪਾਂ। ਹੁਣ ਆਪਾਂ ਸਭ ਤੋਂ ਪਹਿਲਾਂ ਨਾ ਜੀ ਲੈਣਾ ਰਿਫਾਈਂਡ। ਕੜਾਹੀ ਆਪਣੀ ਹੋ ਗਈ ਗਰਮ। ਆਪਾਂ ਨਾ ਜੀ ਦੇਸੀ ਘਿਓ ਵੀ ਇਹਦੇ ਵਿੱਚ ਪਾਵਾਂਗੇ। ਅੱਧਾ ਚਮਚ ਨਾ ਜੀ ਆਪਾਂ ਦੇਸੀ ਘਿਓ ਪਾਵਾਂਗੇ, ਕਿਉਂਕਿ ਆਪਾਂ ਬਾਅਦ ਚ ਸਬਜ਼ੀ 'ਚ ਨਹੀਂ ਪਾਉਂਦੇ ਹੁਣ, ਤਾਂ ਕਰਕੇ ਵੀ ਇਹਦੇ ਨਾਲ ਹੋਰ ਵੀ ਜ਼ਿਆਦਾ ਵਧੀਆ ਬੈਟਰ ਬਣ ਜੂ। ਤੇ ਇੱਕ ਚਮਚਾ ਪਾਵਾਂਗੇ ਆਪਾਂ ਰਿਫਾਈਂਡ ਦਾ। ਹਲਕੇ ਸੇਕ ਤੇ ਨਾ ਜੀ ਬਿਲਕੁਲ ਆਪਾਂ ਜਿਹੜਾ ਪਨੀਰ ਸੀਗਾ, ਪਨੀਰ ਆਪਾਂ ਉਹ ਇਸ ਤਰ੍ਹਾਂ ਪੀਸ ਕਰ ਲਏ ਸੀਗੇ ਕਟਿੰਗ ਕਰਕੇ, ਤੇ ਇਹਨੂੰ ਨਾ ਜੀ ਆਪਾਂ ਥੋੜਾ ਜਿਹਾ ਘਿਓ ਦੇ ਵਿੱਚ ਸੇਕ ਲਵਾਵਾਂਗੇ ਜੀ ਹਲਕਾ ਜਿਹਾ। ਸਭ ਤੋਂ ਪਹਿਲਾਂ ਤਾਂ ਜੀ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜਾ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕੀਤਾ ਸੀਗਾ ਜੀ ਟਮਾਟਰ ਗ੍ਰੇਵੀ ਵਾਸਤੇ। ਆਪਾਂ ਨਾ ਜੀ ਇਹਨੂੰ ਸਭ ਤੋਂ ਪਹਿਲਾਂ ਇਸ ਕਰਕੇ ਪਾਇਆ ਹੈਗਾ ਘਿਓ ਦੇ ਵਿੱਚ ਥੋੜਾ ਜਿਹਾ ਅਲੱਗ ਫਰਾਈ ਕਰ ਰਹੇ ਹੈਗੇ ਵੀ ਜਿਹੜਾ ਇਹਦੀ ਖਟਿਆਈ ਹੈ ਨਾ, ਫਿਰ ਉਹ ਘਟ ਜੂਗੀ ਥੋੜੀ ਜੀ। ਤੇ ਜਦੋਂ ਆਪਾਂ ਦਹੀਂ ਜਾਂ ਪਨੀਰ ਆਈ ਕੁਝ ਵੀ ਪਾਉਣਾ ਹੈ, ਫਿਰ ਉਹ ਫਟਦਾ ਨਹੀਂ ਗਾ ਜੀ। ਇਸ ਕਰਕੇ ਆਪਾਂ ਥੋੜਾ ਜਿਹਾ ਪਹਿਲਾਂ ਇਹਨੂੰ ਸੇਕ ਲਵਾ ਰਹੇ ਹਾਂ ਕੱਲੇ ਟਮਾਟਰ ਨੂੰ, ਨਾਲੇ ਇਹਦੇ ਨਾਲ ਕਲਰ ਵੀ ਬਹੁਤ ਸੋਹਣਾ ਆ ਜਾਊਗਾ। ਹੁਣ ਆਪਾਂ ਇਹਦੇ ਚ ਪਾਵਾਂਗੇ ਜੀ ਲਸਣ, ਪਿਆਜ਼, ਹਰੀ ਮਿਰਚ ਦਾ ਗ੍ਰਾਈਂਡ ਕੀਤਾ ਹੋਇਆ ਸਾਰਾ ਪੇਸਟ। ਦੇ ਹਿਸਾਬ ਨਾਲ ਜੀ ਸੌਖੇ ਤਰੀਕੇ ਨਾਲ ਸ਼ਾਹੀ ਪਨੀਰ ਤਿਆਰ ਕਰ ਰਹੇ ਹਾਂ। ਤੁਹਾਨੂੰ ਵਧੀਆ ਲੱਗਿਆ ਤਾਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦੇ ਵਿੱਚ ਜਿਹੜਾ ਮਸਾਲਾ ਲਿਆ ਜੀ ਪਾਉਣ ਵਾਸਤੇ, ਉਹ ਲਿਆ ਆਪਾਂ ਹਲਦੀ, ਨਮਕ ਤੇ ਮਿਰਚ। ਤਿੰਨੇ ਚੀਜ਼ਾਂ ਨੂੰ ਆਪਾਂ ਇਸ ਵਿੱਚ ਐਡ ਕਰ ਰਹੇ ਹਾਂ। ਤੇ ਹੁਣ ਜਦੋਂ ਮਸਾਲਾ ਬਿਲਕੁਲ ਰੈੱਡ ਕਲਰ ਦਾ ਹੋ ਗਿਆ ਜੀ ਭੁੱਜ ਕੇ, ਉਦੋਂ ਦਿਖਾਵਾਂਗੇ ਤੁਹਾਨੂੰ। ਆਪਣਾ ਮਸਾਲਾ ਰੱਖਿਆ ਸੀਗਾ ਜੀ ਭੁੱਜਣ ਵਾਸਤੇ, ਉਹ ਆਪਣਾ ਬਿਲਕੁਲ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਕਲਰ ਵੀ ਉਹਨੇ ਆਪਦਾ ਵਧੀਆ ਦੇਤਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਪਨੀਰ। ਉਸ ਤੋਂ ਬਾਅਦ ਜਦੋਂ ਪਨੀਰ ਦੇ ਵਿੱਚ ਜੀ ਮਸਾਲਾ ਰਲ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਫਿਰ ਮਲਾਈ। ਫਿਰ ਆਪਾਂ ਹਲਕਾ ਸੇਕ ਨਾ ਲਵਾ ਕੇ ਜੀ ਚੰਗੀ ਤਰ੍ਹਾਂ ਇਸ ਨੂੰ, ਤੇ ਪਨੀਰ ਦੇ ਵਿੱਚ ਜਿਹੜਾ ਮਸਾਲੇ ਦਾ ਅਸਰ ਹੈ ਉਹ ਬਿਲਕੁਲ ਮਿਕਸ ਹੋ ਜਾਊਗਾ। ਸਬਜ਼ੀ ਜੀ ਬਣ ਕੇ ਹੋ ਗਈ ਤਿਆਰ। ਤੁਸੀਂ ਦੇਖੋ ਕਲਰ ਕਿੰਨਾ ਸੋਹਣਾ ਆ ਗਿਆ ਸ਼ਾਹੀ ਪਨੀਰ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰ ਰਹੇ ਹਾਂ ਜੀ ਮਲਾਈ। ਮਲਾਈ ਸੀਗੀ ਜੀ ਜਿਹੜੀ ਆਪਾਂ ਬਿਲਕੁਲ ਤਾਜ਼ੀ ਲਈ ਹੈ। ਇਹ ਆਪਾਂ ਅੱਧੀ ਕੌਲੀ ਮਲਾਈ ਦੀ ਲਈ ਹੈ ਜੀ ਪਨੀਰ ਦੇ ਹਿਸਾਬ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ। ਮਲਾਈ ਪਾਉਣ ਤੋਂ ਬਾਅਦ ਨਾ ਜੀ ਆਪਾਂ ਨਾਲ ਦੀ ਨਾਲ ਹਿਲਾਈ ਜਾਣਾ ਆਪਾਂ ਇਸ ਨੂੰ, ਗੈਸ ਨੂੰ ਹਿਲਾਈ ਜਾਣਾ ਜੀ, ਆਪਾਂ ਚਮਚਾ ਮਾਰੀ ਜਾਣਾ ਇਹਦੇ ਵਿੱਚ, ਕਿਉਂਕਿ ਵੀ ਫਟ ਨਾ ਜਾਵੇ ਸਬਜ਼ੀ। ਮਟਰ ਦੀ ਆਪਣੀ ਗਰੇਵੀ ਪਾਈ ਹੁੰਦੀ ਹੈ, ਇਸ ਕਰਕੇ ਵੀ ਆਪਾਂ ਨੂੰ ਹਲਕੇ ਹਲਕੇ ਹੱਥ ਨਾਲ ਨਾ ਮਲਾਈ ਤੋਂ ਬਾਅਦ ਹਿਲਾਈ ਜਾਣਾ। ਸਾਡੇ ਤਰੀਕੇ ਨਾਲ ਬਣਿਆ ਹੋਇਆ ਜੀ ਸ਼ਾਹੀ ਪਨੀਰ ਤੁਹਾਨੂੰ ਕਿਵੇਂ ਲੱਗਿਆ, ਉਹ ਸਾਨੂੰ ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਸਾਡਾ ਚੈਨਲ Simar vlog ਨੂੰ ਬਹੁਤ ਬਹੁਤ ਅੱਗੇ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਆਉਣ ਵਾਲੀ ਨਵੀਆਂ ਵੀਡੀਓ ਸਾਡੀਆਂ ਸਾਰੀਆਂ ਦੇਖਿਆ ਕਰੋ ਜੀ, ਕੋਈ ਵੀ ਵੀਡੀਓ ਸਾਡੀ ਸਕਿੱਪ ਨਾ ਕਰਿਓ।